ਹਰ ਸਿਮਰਤ ਬਾਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਮੁੜ ਕੇ ਰਿਆ ਕਿਹਾ ਕਿ ਸਾਰੀਆਂ ਵਿਰੋਧੀ ਪਾਰਟੀਆਂ ਮਿਲ ਕੇ ਅਕਾਲੀ ਦਲ ਨੂੰ ਨਿਸ਼ਾਨਾ ਬਣਾ ਰਹੀਆਂ ਨੇ ਇਲਜ਼ਾਮ ਲਾਇਆ ਕਿ ਸੀਐਮ ਮਾਨ ਕਮਜ਼ੋਰ ਮੁੱਖ ਮੰਤਰੀ ਸਾਬਿਤ ਹੋਏ ਨੇ ਹਰ ਸਿਮਰਤ ਬਾਦਲ ਨੇ ਪੰਜਾਬ ਦੇ ਪਾਣੀਆਂ ਸਣੇ ਕਈ ਮੁੱਦਿਆਂ ਤੇ ਵਿਰੋਧੀ ਧਿਰਾਂ ਨੂੰ ਕੋਸਿਆ ਦੇਖੋ ਆ ਤਿੰਨੋਂ ਦਿੱਲੀ ਦੀਆਂ ਪਾਰਟੀਆਂ ਕਿੰਨੇ ਖਤਰਨਾਕ ਖੇਲ ਪੰਜਾਬ ਦੇ ਨਾਲ ਖੇਡ ਰਹੀਆਂ ਨੇ ਤਿੰਨੋਂ ਰਲੀਆਂ ਹੋਈਆਂ ਨੇ ਆਏ ਭਗਵੰਤ ਮਾਨ ਦੇ ਰੀੜ ਦੀ ਹੱਡੀ ਜੇ ਇਹਨਾਂ ਦਮ ਨਹੀਂ ਕਿ ਪੰਜਾਬ ਦੇ ਹੱਕਾਂ ਦੇ ਖਾਤਰ ਤੂੰ ਸਟੈਂਡ ਲੈ ਲੈ ਸ਼ਪਤ ਲਿੱਤੀ ਸੀ ਪੰਜਾਬ ਦੀ ਰਾਖੀ ਵਾਸਤੇ ਪਹਿਲੇ ਸਾਡੇ ਪਾਣੀ ਸਾਡੇ ਤੋਂ ਖੋਣ ਵਾਸਤੇ ਨਹਿਰੀ ਪਟਵਾਰੀਆਂ ਦੇ ਗਲ 'ਚ ਅੰਗੂਠਾ ਪਾ ਕੇ ਜਿੱਥੇ ਪੰਜਾਬ 'ਚ ਇਕੱਲੇ ਨਹਿਰਾ 'ਚ 20-22% ਪਾਣੀ ਹੈ ਉਹਨਾਂ ਦਾ 100% ਦੇ ਕਾਬਜ਼ ਪਰਵਾਰਿਆ ਕਿਉਂਕਿ ਅਦਾਲਤ 'ਚ ਭਗਵੰਤ ਮਾਨ ਦੇ ਵਕੀਲਾ ਨੇ ਕਿਹਾ ਹੈਗਾ ਕਿ ਸਾਨੂੰ ਨਹਿਰ ਬਣਾਣ ਐ ਸੋਹਲ ਨਹਿਰ ਬਣਾਣਗੇ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਸਾਨੂੰ ਵਿਰੋਧੀ ਨਹੀਂ ਬਣਾਉਣ ਦਿੰਦੇ ਤੇ ਕੇਂਦਰ 'ਚ ਇਹਨੇ ਜਾ ਕੇ ਕਹਿਤਾ ਤੁਸੀਂ ਪਾਣੀ ਚੈੱਕ ਕਰ ਲਓ ਜੇ ਬਾਧੂ ਆ ਤਾਂ ਲੈ ਜਾਣਾ ਤੇ ਹੁਣ ਆਪ ਦੇ ਜ਼ੋਰ ਤੇ ਜ਼ਬਰ ਦੇ ਨਾਲ ਨਹਿਰੀ ਪਟਵਾਰੀਆਂ ਨੂੰ ਕਹਿ ਕੇ 100% ਜੇ ਪਾਣੀ ਦਿਖਾਊਗਾ ਤੇ ਅਦਾਲਤਾਂ ਨੇ ਤਾਂ ਉਸ ਕਾਗਜ਼ ਦੇ ਹਿਸਾਬ 'ਚ ਆਰਡਰ ਪਾਸ ਕਰ ਦੇਣਾ ਤੇ ਮਿੰਟ 'ਚ ਮੋਦੀ ਨੇ ਉਹ ਨਹਿਰ ਕਢਵਾ ਕੇ ਸਾਡਾ ਪਾਣੀ ਜਦ ਲੈ ਜਾਓ ਪੰਜਾਬ ਤਾਂ ਹਮੇਸ਼ਾ ਵਾਸਤੇ ਉਜੜ ਜਾਊਗਾ ਕਿਉਂਕਿ ਝਾੜੂ ਵੀ ਹਰਿਆਣੇ 'ਚ ਗਾਰੰਟੀ ਦੇ ਰਹੀ ਕਿ ਅਸੀਂ ਪਾਣੀ ਦਵਾਂਗੇ ਇਹ ਕਾਂਗਰਸ ਪਾਰਟੀ ਨੇ ਤਾਂ SIVD 'ਤੇ ਕੱਕ ਲਾ ਕੇ 60 ਸਾਲ ਤੋਂ ਪੂਰੀ ਕੋਸ਼ਿਸ਼ ਕਰਤੀ ਪਹਿਲੇ ਵੀ ਇਹਨਾ ਨਹੀਂ ਸਾਡਾ ਪਾਣੀ ਪੁਆ ਸੀ ਤੇ ਮੋਦੀ ਦਾ ਤਾਂ ਬਿਲਕੁਲ ਸਾਫ਼ ਹੈਗਾ ਕਿ ਇਹ ਤਾਂ ਬਗਰ ਪਿਆ ਕਿ ਬਣਾਓ ਬਾਦਲ ਸਾਹਿਬ ਦੇ ਉੱਤੇ ਵੀ ਪ੍ਰੈਸ਼ਰ ਸੀਗਾ ਤੇ ਬਾਦਲ ਸਾਹਿਬ ਨੇ ਚੱਕੇ ਨਹਿਰ ਇਸ ਵਾਰ ਦੀ ਨਹਿਰ ਦੀ ਜ਼ਮੀਨ ਦੇ ਜ਼ਮੀਨਾ ਕਿਸਾਨਾਂ ਨੂੰ ਵਾਪਸ ਕਰਤੀਆਂ ਕਿ ਜਾਓ ਕਿ ਵਾਲੋ ਜ਼ਮੀਨਾਂ ਨੂੰ ਨਾ ਸਾਡੇ ਹੁੰਦੇ ਕਦੇ ਕੋਈ ਨਹਿਰ ਬਣੂਗੀ ਪੰਜਾਬ ਤੋਂ ਨਾ ਇੱਕ ਬੂੰਦ ਪਾਣੀ ਜਾਊਗਾ ਹੁਣ ਉਹ ਉਹਦੀ ਲੜਾਈ ਇੰਨੀ ਵੱਡੀ ਸਾਡੇ ਸਿਰ ਤੇ ਖੜੀ ਕਿਉਂਕਿ ਤਿੰਨੋਂ ਖੜੀ ਇਕੱਠਿਆਂ ਨੇ ਹੁਣ ਲੋਕਾਂ ਨੂੰ ਸੋਚਣ ਦੀ ਲੋੜ ਹੈ ਜਿਹੜੇ ਸਾਡਾ ਪਾਣੀ ਖੋਣਾ ਚਾਹੁੰਦੇ ਨੇ ਉਹਨੂੰ ਵੋਟ ਪਾ ਕੇ ਅਸੀਂ ਆਪਣੇ ਗਲ 'ਚ ਫੰਦਾ ਖੁੱਡ ਪਾ ਕੇ ਆਪਾਂ ਟੰਗਣਾ ਹੈ ਕਿ ਉਸ ਪਾਰਟੀ ਨੂੰ ਤਕੜਾ ਕਰਨਾ ਜਿਹੜੇ ਸਾਡੇ ਪਾਣੀਆਂ ਵਾਸਤੇ ਲੜਦੀ ਹੈ ਉਹ ਤਾਂ ਜੇ ਲੜਾਈ ਮੁੱਕੀ ਨਹੀਂ ਸੀਗੀ ਹੁਣ ਇੱਕ ਦੂਜਾ ਇਹ ਇਹਨਾਂ ਦਾ ਚੋਣ ਮੈਨੀਫੈਸਟੋ ਤੁਸੀਂ ਦੇਖ ਲਓ ਤਿੰਨੋਂ ਕੇਂਦਰੀ ਪਾਰਟੀ ਦਾ ਜਿੱਥੇ ਪੰਜਾਬ ਦਾ ਨਾਂ ਤੱਕ ਨਹੀਂ ਹੈਗਾ ਇਹਨਾਂ ਦੇ ਚੋਣ ਮੈਨੀਫੈਸਟੋ 'ਚ ਜਿੱਥੇ ਚੰਡੀਗੜ੍ਹ ਜਿਹੜੀ ਸਾਡੀ ਰਾਜਧਾਨੀ ਹੈਗੀ ਜਦ ਸਾਡੇ ਸੂਬੇ ਦੀ ਵੰਡ ਕੀਤੀ ਗਈ ਸੀ ਸਾਨੂੰ ਕਿਹਾ ਸੀ ਇਹ ਟੈਂਪੋਰਰੀ ਰਾਜ ਹਰਿਆਣਾ ਤੇ ਪੰਜਾਬ ਦੇ ਵਿੱਚ ਰਾਜਧਾਨੀਆਂ ਤੇ ਪੰਜਾਬ ਨੂੰ ਦਿੱਤੀ ਜਾਊਗੀ ਇਹਨੇ ਸਾਲਾਂ ਤੋਂ ਕਾਂਗਰਸ ਨੇ ਦਿੱਤੀ ਨਹੀਂ ਤੁਹਾਨੂੰ ਹੈਰਾਨੀ ਹੋਊਗੀ ਕਿ ਅੱਜ ਦੇ ਚੋਣ ਮੈਨੀਫੈਸਟੋ 'ਚ ਜਿਹੜਾ ਇੰਡੀਆ ਆਲਾਈਂਸ ਦਾ ਇਹਨਾਂ ਦਾ ਗੱਠਜੋੜ ਦਾ ਚੋਣ ਮੈਨੀਫੈਸਟੋ ਝਾੜੂ ਦਾ ਤੇ ਪੰਜੇ ਦਾ ਹੈਗਾ ਉੱਥੇ ਕਹਿੰਦਾ ਜੀ ਅਸੀਂ ਚੰਡੀਗੜ੍ਹ ਨੂੰ ਵਰਕ ਸਟੇਟ ਬਣਾਵਾਂਗੇ ਜਿਵੇਂ ਦਿੱਲੀ ਹੈ ਇਹਦਾ ਮੁੱਖ ਮੰਤਰੀ ਵੱਖ ਹੋਊਗਾ ਇਹਦੀ ਸਰਕਾਰ ਵੱਖ ਹੋਊਗੀ ਇਹਦੇ ਐਮਐਲਏ ਵੱਖ ਹੋਣਗੇ ਮਤਲਬ ਇਹਨਾਂ ਨੇ ਤਾਂ ਮੋਰ ਲਾਤੀ ਕਿ ਚੰਡੀਗੜ੍ਹ ਪੰਜਾਬ ਦਾ ਹਿੱਸਾ ਹੀ ਨਹੀਂ ਲਊਗਾ ਤੇ ਹੈਰਾਨੀ ਦੀ ਗੱਲ ਸਾਡੀ ਰਾਜਧਾਨੀ ਵੀ ਗਈ ਸਾਡੇ ਪਾਣੀ ਵੀ ਗਿਆ ਸਾਡੇ ਧਾਰਮਿਕ ਸਥਾਨ ਹਰਿਆਣਾ ਨੂੰ ਐਸ.ਸੀ.ਪੀ.ਸੀ ਨੂੰ ਅੱਗੇ ਹੀ ਤੋੜ ਕੇ ਇਹਨਾਂ ਨੇ ਐਡ ਕਰਤਾ ਦਿੱਲੀ ਕਮੇਟੀ ਦੇ ਉੱਪਰ ਇਹਨਾਂ ਨੇ ਕਬਜ਼ਾ ਕਰ ਲਿਆ ਹੈਗਾ ਗੰਦੇਲ ਸਾਹਿਬ ਤੇ ਹਜ਼ੂਰ ਸਾਹਿਬ ਦੀ ਕਮੇਟੀ ਦੇ ਉੱਤੇ ਕਬਜ਼ਾ ਨਾ ਸਾਡਾ ਧਰਮ ਛੜਿਆ ਹੁਣ ਰਾਜਧਾਨੀ ਤੇ ਪਾਣੀ ਦੀ ਸਾਜ਼ਿਸ਼ ਤੋਂ ਮੈਂ ਲੋਕਾਂ ਨੂੰ ਅਪੀਲ ਕਰਦੀ ਆਂ ਵੀ ਅਸੀਂ ਖੁਦ ਨੂੰ ਮਾਰ ਲੈਣਾ ਹੈ ਕਿ ਅਸੀਂ ਆਪਣੇ ਆਪਣੇ ਹੱਕਾਂ ਵਾਸਤੇ ਅਸੀਂ ਲੜਨਾ ਹੈ ਤੇ ਮਰਨਾ ਹੈ ਲੜਦੇ ਹੋਏ ਗੁਰੂਆਂ ਨੇ ਕੀ ਫੈਸਲਾ ਸਾਨੂੰ ਦਿੱਤੀ ਆ ਜ ਆਪਾਂ ਇਹਨਾਂ ਦੇ ਝੂਠੇ ਝਾਸੇ ਦੇ ਪੱਛੇ ਜਿੱਥੇ ਹਜ਼ਾਰਾਂ ਹਜ਼ਾਰ ਰੁਪਏ ਦੇ ਬੀਬੀਆਂ ਨੂੰ ਝਾਸਾ ਪਹਿਲੇ ਪੰਜੇ ਨਹੀਂ ਦਿੱਤਾ ਹੁਣ ਪੰਡਾ ਚ ਮੈਨੂੰ ਸਾਰੇ ਦੱਸ ਰਹੇ ਨੇ ਕਿ ਹੁਣ ਕੰਮੇ ਫੌਮ ਪਰ ਆ ਰਹੀ ਆ ਕਿ ਲੱਖ ਰੁਪਇਆ ਦਵਾਂਗੇ ਇਹ ਹਜ਼ਾਰ ਤਾਂ ਮਿਲਿਆ ਨਹੀਂ ਹੁਣ ਲੱਖ ਦੇ ਲਾਰੇ ਲਾਰੇ ਨੇ ਇਹ ਨਾਰੇ ਲਾ ਕੇ ਤੁਹਾਡੀ ਵੋਟਾਂ ਲੁੱਟ ਕੇ ਸਰਕਾਰਾਂ ਚ ਬਣ ਕੇ ਤੁਹਾਡੇ ਹੀ ਪਿੱਛੇ ਖੋਰਾ ਖੁਦ ਛੁਰਾ ਖੋਪਦੇ ਨੇ ਮੈਂ ਬੇਨਤੀ ਕਰਦੀ ਆ ਇਹਨਾਂ ਝੂਠਿਆਂ ਤੋਂ ਸੱਤ ਸਾਲ ਸੇ ਸचेत ਹੋ ਕੇ ਸਿੱਖ ਜਾਈਏ ਉਹ ਪੰਥ ਦੀ ਪਾਰਟੀ ਨੂੰ ਮਜ਼ਬੂਤ ਕਰੀਏ ਜਿਹਦੇ ਪਾਰਟੀ ਦੇ ਮੁਖੀ ਬਾਦਲ ਸਾਹਿਬ ਨੇ 18 ਸਾਲ ਕੈਦਾਂ ਕਟੀਆਂ ਸੀ ਪੰਜਾਬ ਦੇ ਹੱਕਾਂ ਦੀ ਰਾਖੀ ਵਾਸਤੇ ਆਹ ਕਾਲੇ ਕਾਨੂੰਨਾ ਚ ਇਹਨਾਂ ਦੇ ਨਾਲ ਭਾਈਵਾਲੀ ਤੋੜ ਕੇ ਇਹਨਾਂ ਦੀ ਵਜ਼ੀਰੀ ਨੂੰ ਲੱਤ ਮਾਰ ਕੇ ਆ ਕਿ ਕਿਸਾਨਾਂ ਦੇ ਖਾਤੇ ਅੱਜ ਵੀ ਇਕੱਲੇ ਖੜੇ ਆ ਇਹ ਸਾਰੇ ਦਲ ਬਦਲੂ ਫਸਲੀ ਬਟੇਰੇ ਇਕੱਠੇ ਹੋ ਗਏ ਨੇ ਪਾਰਟੀ ਬਦਲਦੀ ਆ ਬਦਲਦਾ ਇਹਨਾਂ ਨੇ ਲੋਕਾਂ ਨਾਲ ਕੀ ਖੜਨਾ ਹੈਗਾ ਅਸੀਂ ਵੀ ਸੋਖੇ ਹੋ ਕੇ ਸੀਤਾ ਵੱਧ ਘਟ ਸਕਦੇ ਸੀ ਲੇਕਿਨ ਭਾਈਵਾਲੀ ਛੱਡੀ ਸਮਝੌਤਾ ਛੱਡਿਆ ਪੰਜਾਬ ਦੇ ਹੱਕਾਂ 'ਚ ਨਾਲ ਖੜਿਆ ਘੱਟ ਤੋਂ ਘੱਟ ਸਾਡੇ ਨਾਲ ਤਾਂ ਖੜੋ ਤਾਂ ਕਿ ਅਸੀਂ ਲੜਨ ਜੋ ਕੇ ਹੋਈਏ ਤਾਕਤ ਤਾਂ ਤੁਸੀਂ ਦੇਣੀ ਹੁੰਦੀ ਹੈ ਬਿਲਕੁਲ ਪੰਜਾਬ 'ਚ ਤੁਸੀਂ ਦੇਖੋ ਭਗਵੰਤ ਮਾਨ ਨੇ ਜਿਸ ਦਿਨ ਸੌ ਚੱਕੀ ਅਗਲੇ ਦਿਨ ਹੀ ਜਾ ਕੇ ਅੱਧਾ ਪੰਜਾਬ ਅਮਿਤ ਸ਼ਾਹ ਦੇ ਹਵਾਲੇ ਬੀਐਸਐਫ ਦੇ ਹਵਾਲੇ ਕਰਤਾ ਤੇ ਜਦ ਅੱਧੇ ਪੰਜਾਬ 'ਚ ਪੰਜਾਬ ਪੁਲਿਸ ਦੇ ਨਾਲ ਬੀਐਸਐਫ ਵੀ ਲੱਗ ਗਈ ਹੈ ਤੇ ਇੱਥੇ ਕਾਨੂੰਨ ਵਿਵਸਥਾ ਤਾਂ ਇੰਨੀ ਚੁਸਤ ਹੋ ਸੋਣੀ ਕਿ ਚਿੜੀ ਨਾ ਫਟਕੇ ਲੇਕਿਨ ਰਾਕਟ ਲਾਂਚਰ ਦੇ ਨਾਲ ਤਾਂ ਵਿਜੀਲੈਂਸ ਦੇ ਦਫ਼ਤਰ ਤੇ ਅਟੈਕ ਹੋ ਰਹੇ ਨੇ ਲੋਟਾ ਖੋਆ ਚੋਰੀਆਂ ਚਕੇਰੀਆਂ ਤੇ ਰੋਜ਼ ਦੀ ਘਟਨਾਵਾਂ ਆਮ ਹੋ ਗਈਆਂ ਨੇ ਹੁਣ ਤਾਂ ਡਕੈਤੀ ਤੇ ਤਪਲ ਇਹੋ ਜਿਹਾ ਹੋ ਰਿਹਾ ਕਿ ਘਰ ਦੇ ਅੰਦਰ ਵੜ ਕੇ ਤੁਹਾਨੂੰ ਗੋਲੀ ਮਾਰ ਦੇ ਤੁਹਾਨੂੰ ਆਹ ਨਹੀਂ ਕਿ ਪੁਲਿਸ ਤੁਹਾਡਾ ਕੁਝ ਕਰੋਗੀ ਇਹ ਗੈਂਗਸਟਰਾਂ ਦਾ ਰਾਜ ਪੰਜਾਬ 'ਚ ਚੱਲੇ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਨਾ ਤਾਂ ਪੰਜਾਬ ਚਲਾਣਾ ਆਉਂਦਾ ਜਿਹੜੇ ਬੰਦੇ ਨੇ ਸਾਰੀ ਉਮਰ ਕੱਲੇ ਗੱਲਾਂ ਮਾਰੀਆਂ ਨੇ ਇਹ ਗੱਲਾਂ ਮਾਰਨ ਯੋਗ ਹੈਗਾ ਕੰਮ ਇਹਨੇ ਜ਼ਿੰਦਗੀ 'ਚ ਕੁਝ ਕੀਤਾ ਨਹੀਂ ਅੱਜ ਨਸ਼ੇ ਸਿਖਰਾਂ 'ਤੇ ਹੀ ਪਹੁੰਚੇ ਹੋਏ ਨੇ ਆਹ ਕਾਂਗਰਸ ਨੇ ਤੇ ਚੜੂ ਨੇ ਢੋਟਾ ਸਾਹਿਬ ਦੀ ਸੋਹ ਕਾਂਗਰਸ ਨੇ ਖਾਦੀ ਸੀ ਗਾਰੰਟੀ ਚੜੂਣੇ ਦਿੱਤੀ ਸੀ ਕਿ ਦਸਾਂ ਚੇ ਖਤਮ ਕਰ ਦੇਣਗੇ ਸੱਤ ਸਾਲਾਂ ਚ ਸਤ ਗੁਣਾ ਨਸ਼ੇ ਕਿਵੇਂ ਵਧ ਗਏ ਨੇ ਇਹ ਤਾਂ ਅੰਮ੍ਰਿਤਸਰ ਦੇ ਐਮ ਐਲ ਏ ਸਾਹਿਬ ਖੁਦ ਦੱਸ ਰਹੇ ਨੇ ਕਿ ਪੈਸੇ ਉੱਪਰ ਤਾਂ ਹੀ ਜਾ ਰਹੇ ਨੇ ਤੇ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਹੈ ਕਿ ਜਿਹੋ ਜਿਹਾ ਮੁਖੀ ਹੋਊਗਾ ਫਿਰ ਕੰਮ ਕਾਰ ਤਾਂ ਥੱਲੇ ਉਹੋ ਜੇ ਹੋਣਗੇ ਜਿਹੜਾ ਆਪ ਜੋ ਕਰਦਾ ਤੁਹਾਡੇ ਜਵਾਕਾਂ ਨੂੰ ਵੀ ਉਹਨੂੰ ਹੀ ਕਰਾਣਾ ਸੋ ਇਹੋ ਜੀ ਪਾਰਟੀਆਂ ਨੂੰ ਇਹੋ ਜੇ ਮੁਖੀਆਂ ਤੋਂ ਪੰਜਾਬ ਦਾ ਖੈਰਾ ਛਡਾਓ ਜਿਹੜੀ ਆਪ ਦੀ ਕੁਰਸੀ ਦੇ ਖਾਤੇ ਪੰਜਾਬ ਦਾ ਹਰ ਹੱਕ ਵੇਚ ਚੁੱਕੇ ਨੇ ਇਨਾ ਕਰਜ਼ਾਈ ਪੰਜਾਬ ਨੂੰ ਕਰਤਾ ਹੈ ਕਿ ਪਤਾ ਨਹੀਂ ਇਸ ਦਲਦਲ ਤੋਂ ਕੱਢਣ ਵਾਸਤੇ ਕਿੰਨਾ ਸਮਾਂ ਲੱਗ ਜਾਊਗਾ ਇੱਕ ਬੱਚਾ ਪੰਜਾਬ ਤੇ ਜੰਮਦਾ ਹੈ 1 ਸਵਾ ਲੱਖ ਦੇ ਕਰਜ਼ਾ ਲੈ ਕੇ ਸਿਰ ਤੇ ਜੰਮਦਾ ਹੈ ਇਹਨਾਂ ਦੁਆ ਕਰਕੇ ਜਿਨ੍ਹਾਂ ਨੇ 7 ਸਾਲਾਂ 'ਚ ਦੋਆ ਪਾਰਟੀਆਂ ਨੇ 50 ਸਾਲ 'ਚ ਕਰਜ਼ਾ ਜਿੰਨਾ ਨਹੀਂ ਚੜਿਆ ਸੀ ਇਹਨਾਂ ਦੁਆ ਨੇ 7 ਸਾਲ 'ਚ ਚੜਤਾ ਤਾਂ ਉਹੀ ਤਾਂ ਮੈਂ ਕਹਿ ਰਹੀ ਹਾਂ ਕਿ ਇਹੋ ਜਿਹਾ ਬਦਲਾਅ ਪੰਜਾਬ 'ਚ ਆਇਆ ਹੈ ਕਿ ਹੁਣ ਕੰਮ ਨਹੀਂ ਕੱਲੇ ਗੱਲਾਂ ਹੁੰਦੀਆਂ ਨੇ ਜਿਹੜਾ ਕਹਿੰਦਾ ਸੀ ਸਥਾ ਤੋਂ ਸਰਕਾਰ ਚੱਲੂਗੀ ਤੁਹਾਡੇ ਵਿੱਚ ਰਵਾਂਗਾ ਨਾ ਮਕਾਨ ਚਾਹੀਦਾ ਹੈ ਨਾ ਸਿਕਿਉਰਿਟੀ ਚਾਹੀਦੀ ਹੈ ਨਾ ਗੱਡੀਆਂ ਚਾਹੀਦੀਆਂ ਨੇ ਉਹਨ ਸਿਕਿਉਰਿਟੀ ਤਾਂ ਮੈਨੂੰ ਲੱਗਦਾ ਇਹਦੀ ਤਾਂ ਜਿੰਨੇ ਬਾਦਲ ਸਾਹਿਬ ਦੀ ਹੁੰਦੀ ਸੀ ਉਹਨਾਂ ਤੋਂ ਇਹਦੇ ਪਰਿਵਾਰ ਦੇ ਮੈਂਬਰਾਂ ਦੇ ਹੈਗੇ ਇਹ ਵੀ ਤਾਂ ਉਸ ਤੋਂ ਵੀ ਚਾਰ ਗੁਣਾ ਹੈਗੇ ਆ ਬਾਦਲ ਸਾਹਿਬ ਦੇ ਕੋਲ ਤਾਂ ਇੱਕ ਸੀਐਮਐਸ ਹਾਊਸ ਹੁੰਦਾ ਸੀ ਇਹ ਪੰਜ ਰੱਖੀ ਬੈਠਿਆ ਹੈ ਤੇ ਗੱਡੀਆਂ ਤਾਂ ਪੁੱਛੋ ਨੀ ਭੈਣ ਜੀ ਤੇ ਭਾਬੀ ਜੀ ਦੀ ਉਹ ਗਿੰਦੋ ਤਾਂ ਬਾਤੀ ਤੇਜਰੀਵਾਲ ਦੀ ਗਿੰਦੋ ਤਾਂ ਹੀ ਤਾਂ ਪੰਜਾਬ ਦੀ ਕਾਨੂੰਨ ਅਵਸਥਾ ਵਿਵਸਥਾ ਦੀ ਧਜੀਆਂ ਉੱਡੀਆਂ ਕਿਉਂਕਿ ਸਾਰੀ ਪੁਲਿਸ ਇਹਦੀ ਰੱਖਿਆ 'ਚ ਲੱਗੀ ਹੋਈ ਹੈ ਜਿਹੜਾ ਕਹਿੰਦਾ ਸੀ ਆਮ ਲੋਕਾਂ ਦੇ ਵਿੱਚ ਆਮ ਘਰਾਂ ਦੇ ਬੰਦੇ ਆ ਆਮ ਲੋਕਾਂ ਦੇ ਵਿੱਚ ਲਾਉਗੇ ਹੁਣ ਆਮ ਲੋਕਾਂ ਤੋਂ ਇਨਾ ਡਰ ਕੇ ਇੰਨੀ ਪੁਲਿਸ ਲੈ ਕੇ ਕਿਉਂ ਫਿਰਦਾ ਹੈ ਕਿਉਂਕਿ ਇਹਨੂੰ ਵੀ ਪਤਾ ਆਮ ਲੋਕਾਂ ਦੇ ਮੇਰੇ ਜਿਸ ਤੇ ਲੱਗੇ ਇਹਨਾਂ ਨੇ ਜੁੱਤੀਆਂ ਮਾਰਨੀਆਂ ਨੇ